ਅੱਜ ਅਸੀਂ ਆਏ ਆਂ ਜੀ ਪਿੰਡ ਰਾਮਪੁਰ ਤੇ ਤਲਵਾੜਾ, ਔਰ ਕੌਂਸਲਰ ਸਾਹਿਬ ਨੇ ਮੇਰੇ ਨਾਲ ਗੁਰਮੁਖ ਸਿੰਘ ਜੀ, ਸਰਪੰਚ ਸਾਹਿਬ ਨੇ ਰਾਮਪੁਰ ਦੇ।
ਨਹੀਂ, ਸਮਰਾਵਾਂ ਦੇ।
ਸਮਰਾਏ ਪਿੰਡ ਦੇ। ਔਰ ਇਹ ਦੇਖੋ ਇੱਧਰ ਜੇ ਝੋਨਾ ਲੱਗਾ ਸੀਗਾ, 10-15 ਕਿੱਲੇ ਝੋਨਾ ਲੱਗਾ ਸੀਗਾ, ਤੇ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਝੋਨਾ ਵੱਢ ਹੋ ਗਿਆ, ਵੱਢਿਆ ਗਿਆ। ਤੇ ਇੱਥੇ ਇੱਕ ਸਰਪੰਚ ਸਾਹਿਬ ਦੱਸ ਰਹੇ ਨੇ ਕਿ 10-10 ਫੁੱਟ ਦਾ ਪਾਣੀ ਉੱਪਰ ਚੜ੍ਹਿਆ ਹੋਇਆ ਸੀਗਾ ਔਰ ਇਹ ਪਾਪੂਲਰ ਕਰਕੇ ਥੋੜ੍ਹਾ ਬਚਾਅ ਹੋ ਗਿਆ, ਗੰਨੇ ਕਰਕੇ ਬਚਾਅ ਹੋ ਗਿਆ, ਪਰ ਦਰਿਆ ਦਾ ਸਾਰਾ ਦਾ ਸਾਰਾ ਬਾਹਣ ਜਿਹੜਾ ਨਾ ਉਰਲੇ ਪਾਸੇ ਆ ਗਿਆ। ਕਰੀਬ ਕਰੀਬ 3 ਕਿਲੋਮੀਟਰ ਲੰਬਾ ਤੇ ਕੋਈ 10-10, 15-15 ਕਿੱਲੇ ਦਾ ਬਾਹਣ ਜਿਹੜਾ ਹੈਗਾ ਉਹ ਦਰਿਆ ਰੋੜ੍ਹ ਕੇ ਲੈ ਗਿਆ। ਕੁਛ ਤੇ ਹੁੰਦਾ ਨਾ ਵੀ ਜ਼ਮੀਨਾਂ 'ਚ ਪਾਣੀ ਆ ਗਿਆ, ਚਲੋ ਮੁੜ ਕੇ ਜ਼ਮੀਨਾਂ ਪੈਦਾ ਹੋ ਜਾਣਗੀਆਂ, ਬਣ ਜਾਣਗੀਆਂ, ਪਰ ਇਹ ਤੇ ਦਰਿਆ ਜ਼ਮੀਨ ਹੀ ਖਾ ਗਿਆ। ਕਰੀਬ ਕਰੀਬ 300, 325 ਏਕੜ ਜ਼ਮੀਨ ਜਿਹੜੀ ਹੈ ਇਹ ਦੋਵਾਂ ਪਿੰਡਾਂ ਦੀ, ਤਿੰਨਾਂ ਪਿੰਡਾਂ ਦੀ ਜਿਹੜੀ ਚਲੀ ਗਈ, ਦਰਿਆ ਦੇ ਲੈ ਗਿਆ ਰੋੜ੍ਹ ਕੇ। ਬੜਾ ਵੱਡਾ ਨੁਕਸਾਨ ਹੋਇਆ ਕਿਸਾਨਾਂ ਨੂੰ। ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਕਿਸਾਨਾਂ ਦੀ ਪੂਰੀ ਮਦਦ ਕੀਤੀ ਜਾਏ। ਇਹ ਦੇਖੋ ਜੀ, ਇੱਧਰ ਬਿਲਕੁਲ ਝੋਨਾ ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਝੋਨਾ ਵੱਢਿਆ, ਵਾਹਣ ਹੈਗਾ ਝੋਨਾ ਵੱਢਿਆ ਹੋਇਆ। ਜੇ ਬਚ ਜਾਏ ਤੇ ਚਲੋ ਮੁੜ ਕੇ ਹੋਇਆ ਸੀ।
ਹਾਂ।
23 ਚ ਵੀ ਚਲੋ
ਖਤਮ ਹੀ ਹੋ ਗਈ ਜ਼ਮੀਨ।
ਇਹ ਤਾਂ ਰੁੜ੍ਹ ਹੀ ਗਈ।
ਵੀ ਚਲੋ ਆਇਆ ਸੀ।
ਨਾਲੇ ਇੱਥੇ ਡਾਕਟਰ ਸਾਹਿਬ ਪਤਾ ਨਹੀਂ ਵੀ ਪਾਣੀ ਕਿੰਨਾ ਕਿੰਨਾ ਡੂੰਘਾ ਵਾ।
ਅਗਲੀ ਵਾਰ ਬਾਤ ਕਰ ਲਈ।
ਆਹ ਵੇਖੋ ਜੀ, ਕੀ ਘੁੰਮਣ ਘੇਰੀਆਂ ਬਣ ਰਹੀਆਂ ਇੱਥੇ, ਕੀ ਪਤਾ ਕਿੰਨੇ ਫੁੱਟ ਪਾਣੀ ਥਾਂ ਡੂੰਘਾ ਵਾ।
ਬੜਾ ਤੇਜ਼ ਪਾਣੀ ਹੈ।
ਹਾਂ, ਫਿਰ ਪਾਣੀ ਦੀ ਸਪੀਡ ਵੇਖੋ ਕਿੰਨੀ ਆ।
ਮਤਲਬ ਮਾਸਟਰ ਜੀ, ਆਹ ਵੇਖੋ।
ਹਾਂਜੀ।
ਉਹ ਇਹਨਾਂ ਦਰਖਤ ਲੈਣ ਦੇ ਆ।
ਹਾਂ, ਉਹ ਲਾਈਨ ਸਿੱਧੀ ਰੁੜ੍ਹੀ ਆ। ਡਾਕਟਰ ਸਾਹਿਬ, ਸਿੱਧਾ ਵੇਖੋ ਜੀ। ਹਾਂ, ਉਹ ਲਾਈਨ ਸਿੱਧੀ ਤੇ ਉਹ ਜਾ ਕੇ ਉੱਥੇ ਮਿਲਦੀ ਜਾ ਕੇ ਉਹ ਟਾਵਰ ਨੂੰ। ਇਹ ਬੰਨਾ ਰੁੜ੍ਹਿਆ ਵਾ। ਇਹ 60-70 ਕਿੱਲੇ ਹੋਣਗੇ, ਵੱਧ?
ਨਹੀਂ, ਨਹੀਂ ਸਰ, 200, 250।
ਹਾਂ, 200, 250 ਕਿੱਲੇ ਡਾਕਟਰ ਸਾਹਿਬ ਰੁੜ੍ਹ ਕੇ, ਉੱਥੋਂ ਲਾ ਲਓ ਹਿਸਾਬ।
2 ਕਿਲੋਮੀਟਰ ਹੋਣਾ ਹੈ।
ਦੋ ਤੋਂ ਵੱਧ ਵਾ।
2 ਤੋਂ 3 ਕਿਲੋਮੀਟਰ।
ਨਹੀਂ, 3 ਵਾ ਡਾਕਟਰ ਸਾਹਿਬ। ਆਹ ਵੇਖੋ, 3 ਕਿਲੋਮੀਟਰ ਘੱਟੋ ਘੱਟ 3 ਹੋਊਗਾ। ਆਹ ਉਹ ਕਿਹੜੇ ਪਿੰਡ ਦੀ ਜ਼ਮੀਨ ਆ ਗੁਰਮੁਖ ਸਿੰਘ?
ਸਮਰਾਵਾਂ ਦੀ।
ਸਮਰਾਵਾਂ ਦੀ, ਉੱਥੋਂ ਲਾ ਕੇ ਤਾਂ ਉਹ ਸ਼੍ਰੀ ਹਰਗੋਬਿੰਦਪੁਰ ਤੱਕ। ਵਿੱਚ ਦੋ ਪਿੰਡ ਆ ਗਏ, ਰਾਮਪੁਰ, ਤਲਵਾੜਾ ਤੇ ਕਾਂਗੜਾ, ਤਿੰਨ ਪਿੰਡ ਆਏ ਵਿੱਚ, ਕਾਂਗੜਾ, ਰਾਮਪੁਰ ਤੇ ਤਲਵਾੜਾ। ਹਾਂਜੀ।
ਅਸੀਂ 250 ਕਿੱਲੇ ਦੇ ਕਰੀਬ ਮਤਲਬ ਅੱਗੇ ਗਿਣੀ ਕਿ ਆਹ ਬੰਦੇ ਦੀ ਇੰਨੀ ਇੰਨੀ ਜਿਹੜੀ ਰੁੜ੍ਹ ਗਈ ਹੁਣ।
ਕਿਉਂਕਿ ਜੀ ਇਹ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ ਵਾ।
ਹਾਂ, ਇਹਨਾਂ ਨੂੰ ਜ਼ਿਆਦਾ ਪਤਾ।
ਪ੍ਰਾਪਰਟੀ ਡੀਲਰ ਵਾ। ਇਹ ਪੈਲੀ ਦਾ ਵੀ ਕੰਮ ਕਰਦਾ, ਪਲਾਟਾਂ, ਪਹਿਲਾਂ ਪੈਲੀ ਦਾ ਕਰਦਾ ਰਿਹਾ, ਇਹਨੂੰ 15-20 ਸਾਲ ਇਸ ਲਾਈਨ 'ਚ ਹੋ ਗਈ ਆ। ਜੋ ਕੋਈ ਸਾਨੂੰ ਇਹਨੇ ਦੱਸ ਦੇਣਾ ਨਾ, ਸਾਨੂੰ ਕੋਈ ਨਹੀਂ ਦੱਸ ਸਕਦਾ। ਜਿੰਨਾ ਇਹਨੇ ਦੱਸਿਆ ਉਹ ਸਹੀ ਆ।
ਬਿਲਕੁਲ।
ਕਿਉਂਕਿ ਇਹ ਤਾਂ ਪੋਟਾ ਪੋਟਾ ਕੱਢ ਲੈਂਦੇ ਆ।
ਡਾਕਟਰ ਸਾਹਿਬ, ਇਹ ਜ਼ਮੀਨ ਮੈਂ ਮੁੱਲ ਲੈ ਕੇ ਬਣਾਈ, 20 ਸਾਲ ਲੱਗੇ ਮੈਨੂੰ।
ਬੜਾ ਮਿਹਨਤੀ ਬੰਦਾ ਜੀ ਇਹ।
ਹਾਂਜੀ, 20 ਸਾਲ ਮੁੱਲ।
ਆਹ 20 ਸਾਲ ਦੀ ਕਮਾਈ ਜਿਹੜੀ ਹੈ ਨਾ,
ਹਾਂ, ਰੁੜ੍ਹ ਗਈ ਜੀ ਇਹ।
ਦੋਵਾਂ ਚੌਵਾਂ ਦਿਨਾਂ 'ਚ ਨਾ।
ਰੁੜ੍ਹ ਗਈ, ਰੁੜ੍ਹ ਗਈ।
ਦਰਿਆ ਰੋੜ੍ਹ ਕੇ ਲੈ ਗਿਆ।
ਬੜਾ ਇਹ ਕੁਦਰਤੀ ਆਫਤ ਹੈ, ਇਹ ਕੁਦਰਤ ਹੈ। ਬਹੁਤ ਨੁਕਸਾਨ।
ਤੁਸੀਂ ਲਗਭਗ ਡਾਕਟਰ ਸਾਹਿਬ 2.5